Education is not the amount of information that is put in the human brain. It must have man-making, character-making, and life-building assimilation of ideas.
ਦੋਸਤੋ, ਅੱਜ ਕੱਲ੍ਹ ਹਰ ਪਾਸੇ ਸ਼ੋਰ ਹੈ ED, ED, ED। ਕਿੱਧਰੇ ED ਦੇ ਛਾਪੇ ਪੈ ਰਹੇ ਹਨ ਅਤੇ ਕਿੱਧਰੇ ED ਦੀ ਜਾਂਚ ਟੀਮ ਦੇ ਉੱਪਰ ਹਮਲੇ। ਵੱਡੇ ਵੱਡੇ ਅਖੌਤੀ ਨੇਤਾ, ਜਿਨ੍ਹਾਂ ਵਿੱਚੋਂ ਕਈ ਇਹ ਅਖੌਤੀ ਨੇਤਾ ਤਾਂ ਮੁੱਖ ਮੰਤਰੀ ਦੇ ਪਦ ਦੇ ਉੱਪਰ ਵੀ ਵਿਰਾਜਮਾਨ ਹਨ, ਉਹ ED ਕਰਕੇ ਭੱਜੇ ਭੱਜੇ ਫਿਰਦੇ ਹਨ। ED ਦੀ ਰੇਡ, ED ਦਾ ਨੋਟਿਸ ਅੱਜ ਬੜੀ ਚਰਚਾ ਵਿੱਚ ਹੈ ਮਿੱਤਰੋ। ਹੇਮੰਤ ਸੋਰੇਨ ਜੋ ਝਾਰਖੰਡ ਦੇ ਮੁੱਖ ਮੰਤਰੀ ਸਨ, ਬੇਸ਼ੱਕ ਉਹਨਾਂ ਨੂੰ ED ਨੇ ਗ੍ਰਿਫਤਾਰ ਕਰ ਲਿਆ ਹੈ, ਪਰ ਉਹ ਪਹਿਲਾਂ ED ਤੋਂ ਭੱਜੇ ਭੱਜੇ ਫਿਰਦੇ ਰਹੇ। ਯਾਦ ਰੱਖੋ, ਇਹ ਹੇਮੰਤ ਸੋਰੇਨ ਉਸੇ ਸ਼ਖਸ ਦੇ ਸੁਪੁੱਤਰ ਹਨ, ਸ਼ਿਬੂ ਸੋਰੇਨ ਦੇ, ਜਿਹੜੇ ਸੰਸਦ ਰਿਸ਼ਵਤ ਕਾਂਡ ਦੇ ਦੋਸ਼ੀ ਸਨ। ਦੋਸਤੋ, ਲੱਗਦਾ ਇਹ ਪੁੱਤਰ ਵੀ ਪਿਓ ਦੇ ਰਸਤਿਆਂ ਦੇ ਉੱਪਰ ਤੁਰ ਹੀ ਪਿਆ ਹੈ। ਅੱਜ ਕੱਲ੍ਹ ED ਨੇ ਇੱਕ ਹੋਰ ਮੁੱਖ ਮੰਤਰੀ, ਜਿਨ੍ਹਾਂ ਦਾ ਦਾਅਵਾ ਹੈ ਕਿ ਉਹ ਭਾਰਤ ਦੇ ਕੱਟੜ ਇਮਾਨਦਾਰ ਪਾਰਟੀ ਦੇ ਸਭ ਤੋਂ ਵੱਧ ਕੱਟੜ, ਆਪਣੇ ਆਪ ਨੂੰ ਜੋ ਬਹੁਤ ਵੱਡੇ ਕੱਟੜ ਇਮਾਨਦਾਰ ਦੱਸਦੇ ਹਨ, ਉਹਨਾਂ ਨੂੰ ਵੀ ED ਲਗਾਤਾਰ ਨੋਟਿਸ ਦੇ ਰਹੀ ਹੈ। ਮੀਡੀਆ, ਟੈਲੀਵਿਜ਼ਨ ਬੜੀ ਉਤੇਜਨਾ ਦਿਖਾਉਂਦਾ ਹੈ ਜਦੋਂ ਉਹਨਾਂ ਦੇ ਖਿਲਾਫ ED ਵੱਲੋਂ ਨੋਟਿਸ ਦਿੱਤਾ ਜਾਂਦਾ ਹੈ। ਇੱਕ ਕੱਟੜ ਇਮਾਨਦਾਰ ਮੁੱਖ ਮੰਤਰੀ ਅਤੇ ਉਸ ਨੂੰ ED ਦਾ ਨੋਟਿਸ, ਜਾਂਚ ਵਿੱਚ ਸ਼ਾਮਲ ਹੋਣ ਲਈ ਕਹਿਣਾ, ਆਖਰ ਇਹ ED ਸ਼ੈ ਕੀ ਹੈ? ਅੱਜ ਇਸੇ ਬਾਰੇ ਹੀ ਜਾਣਾਂਗੇ। ਆਖਰ CBI, vigilance ਇਹ ਵੀ ਤਾਂ ਜਾਂਚ ਏਜੰਸੀਆਂ ਹਨ, ਪਰ ED, ED, ਹਰ ਪਾਸੇ ED ਦਾ ਸ਼ੋਰ। ਆਜੋ ਅੱਜ ED ਬਾਰੇ ਹੀ ਜਾਣਦੇ ਹਾਂ। ਸਭ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ। ਆਜੋ ਚਲੋ ਆਪਣੇ ਵਿਸ਼ੇ ਉੱਤੇ ਆਉਂਦੇ ਹਾਂ ਦੋਸਤੋ। ED ਦੋਸਤੋ, ਇਹ ਭਾਰਤ ਸਰਕਾਰ ਦਾ ਉਹ ਅਦਾਰਾ ਹੈ ਜਿਸ ਦੇ ਜ਼ਿੰਮੇ ਆਰਥਿਕ ਅਪਰਾਧਾਂ ਦੀ ਜਾਂਚ ਦੀ ਜ਼ਿੰਮੇਵਾਰੀ ਹੁੰਦੀ ਹੈ। ED ਮਤਲਬ ਦਾ ਡਾਇਰੈਕਟੋਰੇਟ ਆਫ ਇਨਫੋਰਸਮੈਂਟ, ਪ੍ਰਵਰਤਨ ਨਿਰਦੇਸ਼ਾਲਿਆ। ਇੱਕ ਜਾਂਚ ਏਜੰਸੀ ਦੇ ਤੌਰ ਤੇ ਇਹ ਮਹਿਕਮਾ ਕੰਮ ਕਰਦਾ ਹੈ। ਦੋਸਤੋ, ਇਹ ਅਦਾਰਾ ਭਾਰਤ ਦੀ ਫਾਈਨੈਂਸ ਮਿਨਿਸਟਰੀ ਦੇ ਅੰਡਰ ਆਉਂਦਾ ਹੈ ਅਤੇ ED finance ministry ਦੀ ਰੈਵਨਿਊ ਡਿਵੀਜ਼ਨ ਦੇ ਤੌਰ ਤੇ ਕੰਮ ਕਰਦੀ ਹੈ। ਦੋਸਤੋ, ਇਸ ਜਾਂਚ ਏਜੰਸੀ ਕੋਲ ਵਾਹਵਾ ਅਧਿਕਾਰ ਹਨ। ED ਮੁੱਖ ਤੌਰ ਤੇ ਭਾਰਤ ਵਿੱਚ ਮਨੀ ਲਾਂਡਰਿੰਗ, ਵਿਦੇਸ਼ੀ ਸੰਪਤੀਆਂ ਦੇ ਮਾਮਲੇ ਅਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ, ਇਹਨਾਂ ਬਾਰੇ ਜਾਂਚ ਕਰਦੀ ਹੈ। ਜਿੱਥੇ ਵਿਦੇਸ਼ੀ ਮੁਦਰਾ ਕਾਨੂੰਨ ਦਾ ਉਲੰਘਣ ਹੁੰਦਾ ਹੈ, ਉੱਥੇ ਵੀ ਇਹ ED ਜਾਂਚ ਕਰਦੀ ਹੈ। ਅੱਜ ਇਹ ਵੀ ਜਾਣਦੇ ਹਾਂ ਕਿ ਇਹ ਕੰਮ ਕਿਵੇਂ ਕਰਦੀ ਹੈ। How ED works. ਦੋਸਤੋ, ED ਨੂੰ ਅਪਰਾਧ, ਗੈਰ ਕਾਨੂੰਨੀ ਢੰਗਾਂ ਨਾਲ ਹੋਈ ਆਮਦਨ ਤੋਂ ਬਣਾਈ ਹੋਈ ਸੰਪਤੀ ਜਾਇਦਾਦ, ਇਸ ਦਾ ਪਤਾ ਲਗਾਉਣ, ਉਸ ਸੰਪਤੀ ਨੂੰ ਅਸਥਾਈ ਤੌਰ ਤੇ ਅਟੈਚ ਕਰਨ ਅਤੇ ਸਪੈਸ਼ਲ ਅਦਾਲਤ ਦੁਆਰਾ ਕ੍ਰਿਮੀਨਲ ਦੇ ਖਿਲਾਫ ਮੁਕੱਦਮਾ ਚਲਾਉਣ ਅਤੇ ਪ੍ਰਾਪਰਟੀ ਜ਼ਬਤ ਕਰਨ ਤੱਕ ਦੇ ਅਧਿਕਾਰ ਦਿੱਤੇ ਹੋਏ ਹਨ। ਇਸ ਸਭ ਲਈ ਉਸ ਕੋਲ PMLA ਵਰਗੇ ਕਾਨੂੰਨ ਹਨ।
ਈਡੀ ਨੂੰ ਇਹ ਕਾਨੂੰਨ ਬਹੁਤ ਹੀ ਮਜ਼ਬੂਤ ਕਰਦਾ ਹੈ। ਆਜੋ ਈਡੀ ਦੀ ਤਾਕਤ ਬਾਰੇ ਵੀ ਜਾਣਦੇ ਹਾਂ। ਦੋਸਤੋ, ਇਹ ਈਡੀ ਕਾਨੂੰਨੀ ਤੌਰ ਤੇ ਬਹੁਤ ਹੀ ਮਜ਼ਬੂਤ ਸੰਸਥਾ ਹੈ। ਦੋਸਤੋ, ਈਡੀ ਨੂੰ ਜੋ ਪਾਵਰ ਇਨਕਮ ਟੈਕਸ ਆਫੀਸਰ ਨੂੰ ਆਈਟੀਏ ਦੇ ਸੈਕਸ਼ਨ 131 ਦੇ ਤਹਿਤ ਮਿਲੀ ਹੁੰਦੀ ਹੈ, ਉਹ ਸਾਰੀਆਂ ਪਾਵਰਾਂ ਈਡੀ ਨੂੰ ਵੀ ਮਿਲੀਆਂ ਹੋਈਆਂ ਹਨ। ਦੋਸਤੋ, PMLA ਦੇ ਤਹਿਤ ਜਾਂਚ, ਪ੍ਰਾਪਰਟੀ ਅਟੈਚ ਕਰਨ ਦੀ ਪਾਵਰ, ਦੋਸ਼ੀ ਨੂੰ ਸਜ਼ਾ ਦਿਵਾਉਣਾ, ਇਹ ਸਾਰੀਆਂ ਪਾਵਰਸ ਵੀ ਈਡੀ ਕੋਲ ਹੁੰਦੀਆਂ ਹੀ ਹਨ। FERA, the Foreign Exchange Regulator Act 1947, ਇਸ ਦੇ ਤਹਿਤ ਵੀ ਈਡੀ ਕੋਲ ਅਰੈਸਟ ਕਰਨ ਦੀ ਪਾਵਰ ਅਤੇ ਹੋਰ ਬਹੁਤ ਸਾਰੀਆਂ ਪਾਵਰਸ ਹੁੰਦੀਆਂ ਹਨ। ਦੋਸਤੋ, ਇਸ ਫੇਰਾ ਦੇ ਕਾਨੂੰਨ ਦੇ ਤਹਿਤ ਈਡੀ ਆਫੀਸਰ ਨੂੰ ਫੁੱਲ ਪਾਵਰ ਹੈ ਕਿ ਉਹ ਕਿਸੇ ਵੀ ਬਿਜ਼ਨਸ ਪ੍ਰੋਮਿਸਸ ਵਿੱਚ ਦਾਖਲ ਹੋ ਸਕਦਾ ਹੈ ਅਤੇ ਸ਼ੱਕ ਹੋਣ ਤੇ ਜਾਂਚ ਅਤੇ ਸਬੂਤ ਇਸ ਤੋਂ ਬਿਨਾਂ, ਬਿਨਾਂ ਵਾਰੰਟ ਤੋਂ ਵੀ ਉਹ ਅਰੈਸਟ ਵੀ ਕਰ ਸਕਦਾ ਹੈ। ਇੱਥੋਂ ਤੱਕ ਕਿ ਮਿੱਤਰੋ, ਜਿਹੜਾ ਇਨਵੈਸਟੀਗੇਸ਼ਨ ਆਫੀਸਰ ਹੁੰਦਾ ਹੈ ਜਾਂ ਉਸ ਦਾ ਅਸਿਸਟੈਂਟ ਹੁੰਦਾ ਹੈ, ਉਹ ਬਿਨਾਂ ਕਿਸੇ ਵਾਰੰਟ ਤੋਂ ਕਿਸੇ ਵਿਅਕਤੀ ਜਾਂ ਵਾਹਨ ਉਸ ਦੀ ਤਲਾਸ਼ੀ ਲੈ ਸਕਦਾ ਹੈ। ਉਸ ਦੀ ਪੂਰੀ ਕਾਨੂੰਨੀ ਪਾਵਰ ਉਸ ਕੋਲ ਹੁੰਦੀ ਹੈ। ਉਮੀਦ ਹੈ ਦੋਸਤੋ, ਹੁਣ ਤੱਕ ਤੁਸੀਂ ਜਾਣ ਚੁੱਕੇ ਹੋਵੋਗੇ ਕਿ ਈਡੀ ਕੀ ਹੈ ਅਤੇ ਇਸ ਦੀਆਂ ਲੀਗਲਸ, ਕਾਨੂੰਨੀ ਪਾਵਰਸ ਕੀ ਹਨ। ਇੰਨੀਆਂ ਪਾਵਰਸ ਹੋਣ ਕਰਕੇ ਤੁਹਾਡੇ ਮਨ ਵਿੱਚ ਖਿਆਲ ਆਉਂਦਾ ਹੋਵੇਗਾ ਕਿ ਈਡੀ ਆਫੀਸਰ ਕੀ ਪੁਲਿਸ ਆਫੀਸਰ ਹੁੰਦੇ ਹਨ? ਪਰ ਨਹੀਂ ਮਿੱਤਰੋ, ਈਡੀ ਆਫੀਸਰ ਇਹ ਪੁਲਿਸ ਅਧਿਕਾਰੀ ਕਰਮਚਾਰੀ ਨਹੀਂ ਹੁੰਦੇ। ਹਾਂ, ਛਾਪਿਆਂ ਵੇਲੇ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਮਦਦ ਇਹ ਲੈਂਦੇ ਹਨ ਭੀੜ ਕੰਟਰੋਲ ਕਰਨ ਲਈ ਅਤੇ ਸਿਕਿਉਰਿਟੀ ਲਈ। ਈਡੀ ਪੁਲਿਸ ਦੇ ਮੁਕਾਬਲੇ ਬਹੁਤ ਹੀ ਪਾਵਰਫੁਲ ਸੰਸਥਾ ਹੈ ਭਾਰਤ ਸਰਕਾਰ ਦੀ, ਜਿਸ ਕੋਲ ਪੁਲਿਸ ਦੇ ਮੁਕਾਬਲੇ ਬਹੁਤ ਹੀ ਵਧੀਆ ਕਾਨੂੰਨੀ ਪਾਵਰਸ ਹੁੰਦੀਆਂ ਹਨ। ਦੋਸਤੋ, ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਸਮਝਦੇ ਹਾਂ ਕਿ ਜਿਵੇਂ ਕੋਈ ਇਨਵੈਸਟੀਗੇਸ਼ਨ ਆਫੀਸਰ, ਜੇ ਉਹ ਈਡੀ ਦਾ ਆਫੀਸਰ ਹੈ, ਤਾਂ ਉਸ ਮੂਹਰੇ ਦਿੱਤਾ ਹੋਇਆ ਬਿਆਨ, ਰਿਕਾਰਡਡ ਸਟੇਟਮੈਂਟ ਅਦਾਲਤ ਵਿੱਚ ਪੂਰੀ ਤਰ੍ਹਾਂ ਵੈਲਿਡ ਹੁੰਦੀ ਹੈ, ਐਡਮਿਸਿਬਲ ਹੁੰਦੀ ਹੈ, ਜਦੋਂ ਕਿ ਪੁਲਿਸ ਮੂਹਰੇ ਦਿੱਤਾ ਗਿਆ, ਕਿਸੇ ਪੁਲਿਸ ਅਧਿਕਾਰੀ ਮੂਹਰੇ ਦਿੱਤਾ ਗਿਆ ਬਿਆਨ ਕੋਰਟ ਵਿੱਚ ਇਨਐਡਮਿਸਿਬਲ ਹੁੰਦਾ ਹੈ। ਪੁਲਿਸ ਮੂਹਰੇ ਜੋ ਵੀ ਬਿਆਨ ਦਿੱਤਾ ਗਿਆ ਹੈ, ਉਹ ਮੁੱਕਰਿਆ ਜਾ ਸਕਦਾ ਹੈ ਅਦਾਲਤ ਵਿੱਚ, ਪਰ ਉਸ ਦੇ ਮੁਕਾਬਲੇ ਈਡੀ ਆਫੀਸਰ ਉਸ ਦੇ ਮੂਹਰੇ ਦਿੱਤਾ ਗਿਆ ਬਿਆਨ ਪੂਰੀ ਤਰ੍ਹਾਂ ਅਦਾਲਤ ਵਿੱਚ ਇੱਕ ਸਬੂਤ ਵਜੋਂ ਪੇਸ਼ ਹੁੰਦਾ ਹੈ। ਪਰ ਦੋਸਤੋ, ਤੁਸੀਂ ਸੋਚਦੇ ਹੋਣੇ ਕਿ ਚਲੋ ਮੰਨਿਆ ਕਿ ਪੁਲਿਸ ਨਾਲੋਂ ਵੱਧ ਪਾਵਰਫੁਲ ਹੈ ਈਡੀ, ਪਰ ਕੀ ਸੈਂਟਰ ਦੀ ਏਜੰਸੀ ਸੀਬੀਆਈ, ਕੀ ਉਸ ਨਾਲ ਵੀ ਵੱਧ ਤਾਕਤਵਰ ਹੈ ਈਡੀ? ਬੇਸ਼ੱਕ ਈਡੀ ਕੋਲ ਪੁਲਿਸ ਦੇ ਮੁਕਾਬਲੇ ਦੋਸਤੋ ਬਹੁਤ ਜ਼ਿਆਦਾ ਪਾਵਰ ਹੁੰਦੀਆਂ ਹਨ। ਉਸ ਦੀ ਇਨਵੈਸਟੀਗੇਸ਼ਨ ਦਾ ਏਰੀਆ ਵੀ ਵੱਡਾ ਹੁੰਦਾ ਹੈ। ਪੁਲਿਸ ਸਟੇਟ ਤੱਕ ਮੂਲ ਰੂਪ ਵਿੱਚ ਹੀ ਪਾਵਰ ਰੱਖਦੀ ਹੈ, ਜਦੋਂ ਕਿ ਸੀਬੀਆਈ ਪੂਰੀ ਕੰਟਰੀ ਵਿੱਚ। ਪਰ ਈਡੀ ਦੇ ਮੁਕਾਬਲੇ ਸੀਬੀਆਈ ਉਸ ਦੀਆਂ ਪਾਵਰਸ ਕੁਝ ਘੱਟ ਹੀ ਹਨ, ਖਾਸ ਕਰ ਇੱਕ ਕਾਨੂੰਨ PMLA, ਜੋ ਈਡੀ ਨੂੰ ਬਹੁਤ ਹੀ ਮਜ਼ਬੂਤ ਬਣਾਉਂਦਾ ਹੈ। ਦੋਸਤੋ, PMLA ਇਹ ਕਾਨੂੰਨ ਜਿਹੜਾ ਅਰੈਸਟ, ਪ੍ਰਾਪਰਟੀ ਅਟੈਚ ਤੱਕ ਕਰਨ ਦੀ ਪਾਵਰ ਦਿੰਦਾ ਹੈ, ਇਹ ਸੀਬੀਆਈ ਕੋਲ ਨਹੀਂ ਹੁੰਦਾ।
ਦੋਸਤੋ, ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਭਾਰਤ ਸਰਕਾਰ ਦੀਆਂ ਜੋ ਵੀ ਜਾਂਚ ਏਜੰਸੀਆਂ ਹਨ, ਇਹਨਾਂ ਵਿੱਚੋਂ ਈਡੀ ਸਭ ਤੋਂ ਵੱਧ ਤਾਕਤਵਰ ਜਾਂਚ ਏਜੰਸੀ ਹੈ, ਇਸ ਨੂੰ ਮਿਲੀਆਂ ਹੋਈਆਂ ਪਾਵਰਸ ਦੇ ਕਾਰਨ। ਇਹ ਹੋਣਾ ਜ਼ਰੂਰੀ ਵੀ ਹੈ ਮਿੱਤਰੋ, ਕਿਉਂਕਿ ਕ੍ਰਾਈਮ ਕਰਨ ਵਾਲੇ, ਖਾਸ ਕਰ ਸਾਡੇ ਆਰਥਿਕ ਅਪਰਾਧ ਕਰਨ ਵਾਲੇ, ਨਿੱਤ ਨਵੀਆਂ ਅਪਰਾਧਿਕ ਸਕੀਮਾਂ ਘੜਦੇ ਹੀ ਰਹਿੰਦੇ ਹਨ। ਕਾਨੂੰਨ ਦੀਆਂ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਉਹ ਅਪਰਾਧ ਕਰਦੇ ਹਨ ਅਤੇ ਉਹਨਾਂ ਤੋਂ ਸਾਫ਼ ਬਚ ਜਾਂਦੇ ਹਨ। ਉਹਨਾਂ ਨੂੰ ਕੰਟਰੋਲ ਕਰਨ ਲਈ, ਖਾਸ ਕਰ ਉਹਨਾਂ ਦੇ ਆਰਥਿਕ ਅਪਰਾਧਾਂ ਨੂੰ ਕੰਟਰੋਲ ਕਰਨ ਲਈ ਈਡੀ ਵਰਗਾ ਮਹਿਕਮਾ ਹੋਣਾ ਜ਼ਰੂਰੀ ਹੀ ਹੈ। ਆਜੋ ਕੁਝ ਈਡੀ ਦੇ ਇਤਿਹਾਸ ਬਾਰੇ ਵੀ ਜਾਣਦੇ ਹਾਂ ਕਿ ਕਿੱਥੋਂ ਇਹ ਈਡੀ ਸ਼ੁਰੂ ਹੁੰਦੀ ਹੈ। ਦੋਸਤੋ, ਈਡੀ ਦਾ ਗਠਨ ਹੋਇਆ ਸੀ ਲਗਭਗ 1 ਮਈ 1956 ਵਿੱਚ। ਦੋਸਤੋ, 1956 ਵਿੱਚ ਜਦੋਂ ਡਿਪਾਰਟਮੈਂਟ ਆਫ ਇਕਨੋਮਿਕ ਅਫੇਅਰ ਨੇ ਇੱਕ ਯੂਨਿਟ ਬਣਾਇਆ, ਆਪਣਾ ਇੱਕ ਵਿਭਾਗ ਬਣਾਇਆ, ਇਨਫੋਰਸਮੈਂਟ ਯੂਨਿਟ, ਕਿਉਂਕਿ ਉਸ ਵੇਲੇ ਕੁਝ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਹੜੀਆਂ ਆਰਥਿਕ ਅਪਰਾਧ ਦੇ ਤਹਿਤ ਆਉਂਦੀਆਂ ਸਨ। ਵਿਦੇਸ਼ੀ ਮੁਦਰਾ ਸੰਬੰਧਿਤ ਨਾਲ ਕੇਸ ਹੋ ਰਹੇ ਸਨ, ਪਰ ਉਹਨਾਂ ਨੂੰ ਨਜਿੱਠਣ ਲਈ ਕੋਈ ਖਾਸ ਕਾਨੂੰਨ ਨਹੀਂ ਸੀ। ਉਸ ਵੇਲੇ ਦੀ 1947 ਦਾ ਐਕਸਚੇਂਜ ਕੰਟਰੋਲ ਲਾ, ਜੋ ਫੋਰਨ ਐਕਸਚੇਂਜ ਰੈਗੂਲੇਸ਼ਨ ਐਕਟ 1947 ਸੀ, ਉਹ ਪੂਰੀ ਤਰ੍ਹਾਂ ਉਹਨਾਂ ਦੇ ਉੱਪਰ ਪ੍ਰਭਾਵੀ ਨਹੀਂ ਹੋ ਰਿਹਾ ਸੀ। ਉਸ ਨੂੰ ਮਜ਼ਬੂਤ ਬਣਾਉਣ ਲਈ ਹੀ ਇਨਫੋਰਸਮੈਂਟ ਯੂਨਿਟ ਬਣਾਈ ਗਈ ਸੀ। ਅੱਜ ਇਹੋ ਹੀ ਈਡੀ ਹੈ। 1957 ਵਿੱਚ ਇਸ ਦੀਆਂ ਦੋ ਬ੍ਰਾਂਚਾਂ ਬੰਬੇ ਅਤੇ ਕਲਕੱਤਾ ਵਿੱਚ ਸਨ। 1960 ਵਿੱਚ ਰੈਵਨਿਊ ਡਿਪਾਰਟਮੈਂਟ ਡਾਇਰੈਕਟੋਰੇਟ ਈਡੀ ਕਰ ਦਿੱਤਾ ਗਿਆ। 1957 ਵਿੱਚ ਦੋ ਬ੍ਰਾਂਚਜ਼ ਬੰਬੇ ਅਤੇ ਕਲਕੱਤਾ ਸਨ। 1960 ਵਿੱਚ ਇਸ ਦਾ ਰੀਨੇਮ ਕਰ ਦਿੱਤਾ ਗਿਆ ਇਨਫੋਰਸਮੈਂਟ ਡਾਇਰੈਕਟੋਰੇਟ, ਮਤਲਬ ਈਡੀ। ਦੋਸਤੋ, ਇਹ ਕੋਈ ਮੋਦੀ ਗਵਰਨਮੈਂਟ ਦਾ ਬਣਾਇਆ ਹੋਇਆ ਅਦਾਰਾ ਨਹੀਂ, ਸਗੋਂ ਇਹ 1960 ਤੋਂ ਚੱਲਿਆ ਆ ਰਿਹਾ ਇੱਕ ਸਰਕਾਰੀ ਅਦਾਰਾ, ਇੱਕ ਜਾਂਚ ਏਜੰਸੀ ਹੈ। ਬੇਸ਼ੱਕ ਮਿੱਤਰੋ, ਵਿਰੋਧੀ ਦਲ ਜੋ ਮਰਜ਼ੀ ਕਹਿਣ, ਪਰ ਇਹ ਜਾਣਨਾ ਜ਼ਰੂਰੀ ਹੈ ਕਿ who run ED in India? ਤਾਂ ਮਿੱਤਰੋ, ਈਡੀ ਕੰਮ ਕਰਦੀ ਹੈ Department of Revenue, Ministry of Finance, Government of India ਦੇ ਤਹਿਤ। ਕੋਈ ਵਿਅਕਤੀ ਜਾਂ ਮੋਦੀ ਜਾਂ ਪੀਐਮ ਇਸ ਨੂੰ ਨਹੀਂ ਆਪਰੇਟ ਕਰਦਾ। ਦੋਸਤੋ, ਅੱਜ ਕੱਲ੍ਹ ਭ੍ਰਿਸ਼ਟਾਚਾਰ ਵਿੱਚ ਡੁੱਬੇ ਹੋਏ ਸਾਡੇ ਪੋਲੀਟੀਸ਼ੀਅਨ ਇਹ ਪ੍ਰਚਾਰ ਕਰ ਰਹੇ ਹਨ ਕਿ ਈਡੀ ਇਹ ਮੋਦੀ ਦਾ ਇੱਕ ਹਥਿਆਰ ਹੈ, ਅਸੀਂ ਭ੍ਰਿਸ਼ਟ ਨਹੀਂ, ਅਸੀਂ ਕੱਟੜ ਇਮਾਨਦਾਰ ਹਾਂ। ਇਹ ਦਾਅਵਾ ਉਹਨਾਂ ਨੂੰ ਅਦਾਲਤਾਂ ਵਿੱਚ ਕਰਨਾ ਹੀ ਚਾਹੀਦਾ ਹੈ ਜਦੋਂ ਉਹਨਾਂ ਦੇ ਖਿਲਾਫ ਇਹ ਕਾਰਵਾਈ ਕਰਦੀ ਹੈ ਈਡੀ। ਪਰ ਉਹ ਇਹ ਦਾਅਵਾ ਨਹੀਂ ਕਰਦੇ, ਬਸ ਬਿਆਨਬਾਜ਼ੀ ਹੀ ਕਰਦੇ ਹਨ। ਅਦਾਲਤਾਂ ਲੋਅਰ ਕੋਰਟ ਹੋਣ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਹੋਣ, ਜਦੋਂ ਈਡੀ ਇਹਨਾਂ ਖਿਲਾਫ ਜਾਂਚ ਕਰਕੇ ਕੋਈ ਕੇਸ ਕਰਦੀ ਹੈ ਤਾਂ ਇਹਨਾਂ ਨੂੰ ਜ਼ਮਾਨਤਾਂ ਤੱਕ ਨਹੀਂ ਮਿਲਦੀਆਂ। ਆਖਰ ਜੇ ਉਹ ਬਿਲਕੁਲ ਇਮਾਨਦਾਰ ਹਨ ਅਤੇ ਬਿਲਕੁਲ ਵੀ ਭ੍ਰਸ਼ਟ ਨਹੀਂ ਹਨ, ਤਾਂ ਅਦਾਲਤਾਂ ਉਹਨਾਂ ਨੂੰ ਜ਼ਮਾਨਤਾਂ ਕਿਉਂ ਨਹੀਂ ਦਿੰਦੀਆਂ?
ਪਰ ਵਿਰੋਧੀ ਦਲ ਇਹ ਭੰਡੀ ਪ੍ਰਚਾਰ ਕਰਦੇ ਹਨ ਕਿ ਵਿਰੋਧੀਆਂ ਦੀ ਆਵਾਜ਼ ਨੂੰ ਦਬਾਉਣ ਲਈ ਈਡੀ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ, ਜਦੋਂ ਕਿ ਵਿਰੋਧੀਆਂ ਨੂੰ ਇਹ ਚਾਹੀਦਾ ਹੈ ਕਿ ਉਹ ਖੁੱਲ੍ਹ ਕੇ ਕਹਿਣ ਕਿ ਅਸੀਂ ਭ੍ਰਿਸ਼ਟ ਨਹੀਂ, ਪਰ ਉਹ ਇਹ ਨਹੀਂ ਕਹਿੰਦੇ ਕਿ ਅਸੀਂ ਭ੍ਰਿਸ਼ਟ ਨਹੀਂ ਹਾਂ, ਉਲਟਾ ਉਹ ਦੁਰਉਪਯੋਗ ਦਾ ਇਲਜ਼ਾਮ ਲਾ ਕੇ ਚੁੱਪ ਹੋ ਜਾਂਦੇ ਹਨ। ਸੋਚੋ ਦੋਸਤੋ, ਜੇ ਈਡੀ ਭ੍ਰਿਸ਼ਟਾਚਾਰ ਦੇ ਕੇਸਾਂ ਦੀ ਜਾਂਚ ਕਾਰਵਾਈ ਨਾ ਕਰੇ ਤਾਂ ਫਿਰ ਕਰੇ ਕੀ? ਦੋਸਤੋ, ਸਾਡੇ ਭ੍ਰਸ਼ਟ ਰਾਜਨੀਤਿਕ ਜੇ ਇਸ ਨੂੰ ਈਡੀ ਦਾ ਦੁਰਉਪਯੋਗ ਦੱਸ ਰਹੇ ਹਨ ਤਾਂ ਉਸ ਦਾ ਸਦਉਪਯੋਗ ਵੀ ਦੱਸ ਹੀ ਦੇਣਾ ਚਾਹੀਦਾ ਹੈ ਕਿ ਈਡੀ ਦਾ ਸਦਉਪਯੋਗ ਕੀ ਹੈ। ਕੀ ਈਡੀ ਦੇ ਅਧਿਕਾਰੀ ਵੀ ਆਮ ਪੁਲਿਸ ਵਾਂਗ ਉਹਨਾਂ ਦੇ ਪਰਿਵਾਰਾਂ ਦੀ ਰਾਖੀ ਲਈ ਸਿਕਿਉਰਿਟੀ ਵਿੱਚ ਜੁਟੇ ਰਹਿਣ? ਕੀ ਇਹ ਹੀ ਈਡੀ ਦਾ ਸਦਉਪਯੋਗ ਹੋਵੇਗਾ? ਹੱਦ ਹੈ ਦੋਸਤੋ ਭ੍ਰਿਸ਼ਟ ਨੇਤਾਵਾਂ ਦੀ ਬੇਸ਼ਰਮੀ ਦੀ। ਪਰ ਦੋਸਤੋ, ਜਦੋਂ ਸਮਾਜ ਵੰਡਿਆ ਹੁੰਦਾ ਹੈ ਤੇ ਕੁਝ ਹੱਦ ਤੱਕ ਸੁੱਤਾ ਹੁੰਦਾ ਹੈ, ਫਿਰ ਇਹੋ ਕੁਝ ਹੁੰਦਾ ਹੈ। ਦੋਸਤੋ, ਆਪਾਂ ਈਡੀ ਬਾਰੇ ਜਾਣਕਾਰੀ ਪ੍ਰਾਪਤ ਕਰ ਰਹੇ ਸਾਂ। ਦੋਸਤੋ, ਈਡੀ ਦੇ ਪੰਜ ਮੁੱਖ ਰੀਜਨਲ ਦਫ਼ਤਰ ਹਨ: ਮੁੰਬਈ, ਚੇਨਈ, ਕਲਕੱਤਾ, ਦਿੱਲੀ ਅਤੇ ਚੰਡੀਗੜ੍ਹ ਵਿੱਚ, ਅਤੇ ਪੰਜਾਬ ਵਿੱਚ ਜਲੰਧਰ ਵਿੱਚ ਵੀ ਇਹਨਾਂ ਦਾ ਇੱਕ ਜ਼ੋਨਲ ਆਫਿਸ ਹੈ। ਦੋਸਤੋ, ਤੁਸੀਂ ਸੋਚਦੇ ਹੋਣੇ ਕਿ ਈਡੀ ਇਹਨਾਂ ਕੇਸਾਂ ਵਿੱਚ ਕਾਰਵਾਈ ਕਿਵੇਂ ਕਰਦੀ ਹੈ, ਇਹਨੂੰ ਜਾਣਕਾਰੀ ਕਿਵੇਂ ਪ੍ਰਾਪਤ ਹੁੰਦੀ ਹੈ। ਤਾਂ ਦੋਸਤੋ, ਈਡੀ ਕੋਲ ਜਾਣਕਾਰੀ ਦੇ ਆਪਣੇ ਕਈ ਸੋਰਸ ਹੁੰਦੇ ਹਨ। ਦੋਸਤੋ, ਈਡੀ ਨੂੰ ਕੇਂਦਰ ਅਤੇ ਸਟੇਟ ਦੀਆਂ ਜਾਂਚ ਏਜੰਸੀਆਂ ਦਾ ਪੂਰਾ ਸਹਿਯੋਗ ਮਿਲਦਾ ਹੈ, ਜੋ ਇਹਨਾਂ ਸ਼ਿਕਾਇਤਾਂ ਉੱਪਰ ਕਾਰਵਾਈ ਕਰਦੀਆਂ ਹਨ। ਕੁਝ ਸ਼ਿਕਾਇਤਾਂ ਸਿੱਧੀਆਂ ਵੀ ਈਡੀ ਨੂੰ ਕੀਤੀਆਂ ਜਾਂਦੀਆਂ ਹਨ। ਖਾਸ ਕਰ ਹਵਾਲਾ ਆਦਿ ਦੇ ਕੇਸਾਂ ਵਿੱਚ ਇਹ ਜਾਂਚ ਏਜੰਸੀ ਪੂਰੀ ਤਰ੍ਹਾਂ ਕੰਮ ਕਰਦੀ ਹੈ। ਦੋਸਤੋ, ਈਡੀ ਪੂਰੀ ਤਰ੍ਹਾਂ ਸੋਚ ਸਮਝ ਕੇ ਹੱਥ ਪਾਉਂਦੀ ਹੈ ਸਬੂਤਾਂ ਦੇ ਆਧਾਰ ਤੇ, ਖਾਸ ਕਰ ਜੇ ਉਹ ਸੀਐਮ ਵਰਗੇ, ਮੁੱਖ ਮੰਤਰੀ ਵਰਗੇ ਸੰਵਿਧਾਨਿਕ ਅਹੁਦੇ ਤੇ ਹੋਵੇ। ਦੋਸਤੋ, ਕੁਝ ਦਿਨ ਪਹਿਲੇ ਦੀ ਗੱਲ ਹੈ, ਜਦੋਂ ਕਲਕੱਤੇ ਵਿੱਚ ਇੱਕ ਜਗ੍ਹਾ ਤੇ ਈਡੀ ਛਾਪਾਮਾਰੀ ਕਰਨ ਗਈ ਤਾਂ ਉਸ ਦੇ ਉੱਪਰ ਹਮਲਾ ਕੀਤਾ ਗਿਆ। ਈਡੀ ਤੇ ਹਮਲਾ ਜਾਂ ਕਾਰਵਾਈ ਦਾ ਵਿਰੋਧ ਇੱਕ ਗੰਭੀਰ ਅਪਰਾਧ ਮੰਨਿਆ ਜਾਣਾ ਚਾਹੀਦਾ ਹੈ ਅਤੇ ਇਸ ਦੇ ਤਹਿਤ ਕੋਈ ਅਜਿਹਾ ਕਾਨੂੰਨ ਬਣਾਉਣਾ ਚਾਹੀਦਾ ਹੈ ਜਿਸ ਦੇ ਅਧੀਨ ਗੰਭੀਰ ਦੋਸ਼ ਲਗਾ ਕੇ ਉਹਨਾਂ ਨੂੰ ਉਚਿਤ ਸਜ਼ਾ ਦਿੱਤੀ ਜਾਵੇ। ਦੋਸਤੋ, ਸਾਡੇ ਕੱਟੜ ਇਮਾਨਦਾਰ ਨੇਤਾ, ਪੂਰੀ ਸਟੇਟ ਨੂੰ ਚਲਾਉਣ ਵਾਲੇ ਹੀ ਜੇ ਇਹਨਾਂ ਜਾਂਚ ਏਜੰਸੀਆਂ ਦਾ ਵਿਰੋਧ ਕਰਨ ਜਾਂ ਉਹਨਾਂ ਦਾ ਮਜ਼ਾਕ ਉਡਾਉਣ, ਉਹਨਾਂ ਨੂੰ ਸਹਿਯੋਗ ਨਾ ਦੇਣ, ਤਾਂ ਫਿਰ ਦੇਸ਼ ਚੱਲੇਗਾ ਕਿਵੇਂ? ਇਹ ਸਿਸਟਮ ਕਿਵੇਂ ਚੱਲੇਗਾ? ਸੋਚੋ ਦੋਸਤੋ ਕਿ ਲਾਲੂ ਪ੍ਰਸਾਦ ਦਾ ਬਿਹਾਰ ਮਾਡਲ ਹੀ ਪੂਰੇ ਦੇਸ਼ ਵਿੱਚ ਚੱਲੇਗਾ। ਬਿਹਾਰ ਵਿੱਚ ਜੰਗਲ ਰਾਜ ਵੇਲੇ ਇਹੋ ਕਿਹਾ ਜਾਂਦਾ ਸੀ, ਨਾ ਖਾਤਾ ਨਾ ਬਹੀ, ਜੋ ਲਾਲੂ ਕਹੇ ਉਹੀ ਸਹੀ। ਸ਼ਰੇਆਮ ਭ੍ਰਸ਼ਟਾਚਾਰ, ਜੰਗਲ ਰਾਜ, ਇਹੋ ਕੁਝ ਤਾਂ ਬਿਹਾਰ ਵਿੱਚ ਹੁੰਦਾ ਰਿਹਾ ਸੈਕੂਲਰਿਜ਼ਮ ਦੇ ਨਾਂ ਤੇ। ਅੰਤ ਵਿੱਚ ਮਿੱਤਰੋ, ਉਮੀਦ ਹੈ ਤੁਹਾਨੂੰ ਈਡੀ ਬਾਰੇ ਦਿੱਤੀ ਹੋਈ ਇਸ ਵੀਡੀਓ ਵਿੱਚ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਜਾਣਕਾਰੀ ਭਰਪੂਰ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।